ਭਗਵੰਤ ਮਾਨ ਦੇ ਘਰ ਵਾਲੀ ਜਦੋਂ ਵੀ ਸਪੀਚ ਦਿੰਦੀ ਹੈ ਨਾ, ਤਾਂ ਉਹਦੀ ਸਪੀਚ ਦਾ ਜਿਹੜਾ ਮੁੱਖ ਮੁੱਦਾ ਹੁੰਦਾ, ਉਹ ਉਹੀ ਔਰਤਾਂ ਨੂੰ ਟਾਰਗੇਟ ਕਰਦੀ ਹੈ ਜਿਹੜੀਆਂ ਪੰਜਾਬ ਦੀਆਂ ਔਰਤਾਂ ਨਾ ਇਹ ਮੰਗ ਰੱਖਦੀਆਂ ਕਿ ਸਾਨੂੰ ਨਾ ਹਰ ਮਹੀਨੇ ਆ ਜਿਹੜਾ ਸਾਡੇ ਖਾਤੇ ਵਿੱਚ ਨਾ 1000 ਰੁਪਈਆ ਜਿਹੜਾ ਸਰਕਾਰ ਪਾਵੇ। ਪਰ ਤੁਸੀਂ ਇੱਕ ਹਿਸਾਬ ਲਾ ਲਓ, ਜਿਹੜੀ ਪੰਜਾਬ ਦੀਆਂ ਔਰਤਾਂ ਦੀ ਗਿਣਤੀ ਆ ਉਹ 1.4 ਕਰੋੜ ਹੈ। ਚਲੋ ਤੁਸੀਂ ਉਹ ਚੋਂ ਲਾ ਲਓ ਜਿਹੜੀਆਂ ਅਡਲਟ ਔਰਤਾਂ ਨੇ ਉਹ 1 ਕਰੋੜ ਦੇ ਕਰੀਬ ਨੇ, ਤੇ ਜੇ ਪੰਜਾਬ ਸਰਕਾਰ ਹਰ ਮਹੀਨੇ ਇਹਨਾਂ ਦੇ ਖਾਤੇ ਵਿੱਚ 1000 ਰੁਪਈਆ ਪਾਉਂਦੀ ਆ, ਤਾਂ ਇਹਦਾ ਮਤਲਬ ਜਿਹੜਾ ਸਰਕਾਰ ਉੱਤੇ ਆ ਨਾ ਬਹੁਤ ਵੱਡਾ ਬੋਝ ਬਣ ਜਾਊਗਾ। ਤੁਸੀਂ ਲਾ ਲਓ, ਚਲੋ ਹਰ ਇੱਕ ਔਰਤ ਨੂੰ ਜਿਹੜੀ ਪੰਜਾਬ ਸਰਕਾਰ ਹੈ ਪੈਸੇ ਨਹੀਂ ਦਿੰਦੀ, ਪਰ ਹਰ ਮਹੀਨੇ ਤੁਸੀਂ ਲਾ ਲਓ ਜੇ 70 ਲੱਖ ਔਰਤਾਂ ਨੂੰ ਵੀ ਜੇ ਪੰਜਾਬ ਸਰਕਾਰ ਹਰ ਮਹੀਨੇ 1000 ਰੁਪਈਆ ਪਾਉਂਦੀ ਆ ਨਾ, ਤਾਂ 600-700 ਕਰੋੜ ਰੁਪਈਆ ਜਿਹੜਾ ਇੱਕ ਮਹੀਨੇ ਦਾ ਬਣ ਜਾਂਦਾ। ਤਾਂ ਐਡਾ ਵੱਡਾ ਬੋਝ ਜੇ ਹਰ ਮਹੀਨੇ ਪੈਂਦਾ ਰਹੂਗਾ ਸਰਕਾਰ ਦੇ ਖਜ਼ਾਨੇ ਉੱਤੇ, ਤਾਂ ਇਹਦਾ ਪੰਜਾਬ ਉੱਤੇ ਨਾ ਬਹੁਤ ਮਾੜਾ ਅਸਰ ਪੈਣਾ, ਕਿਉਂਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨਾ ਮਹਿੰਗਾਈ ਵਿੱਚ ਬਹੁਤ ਹੀ ਇਹਨਾਂ ਨਾਲ ਕੀ ਆ ਵਾਧਾ ਹੋਣਾ। ਤਾਂ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਫਿਰ ਸਰਕਾਰ ਨੇ ਮਹਿੰਗੀਆਂ ਕਰਨੀਆਂ, ਪੈਟਰੋਲ ਲਾ ਲਓ, ਜੋ ਵੀ ਆ, ਹਰ ਇੱਕ ਚੀਜ਼ ਤੇ ਕੀ ਆ ਟੈਕਸ ਵਧਾ ਦਿੱਤੇ ਜਾਣੇ ਆ। ਤਾਂ ਹੋਰ ਜਿਹੜੀਆਂ ਚੀਜ਼ਾਂ ਲਾ ਲਓ, ਜੋ ਵੀ ਆ ਤੁਹਾਡਾ ਖੰਡ, ਪਾਣੀ, ਚਾਹ, ਸਾਰੀਆਂ ਚੀਜ਼ਾਂ ਤੇ ਕੀ ਆ ਮਹਿੰਗਾਈ ਹੋਣੀ ਆ। ਜੋ ਵੀ ਤੁਹਾਨੂੰ 1000 ਰੁਪਈਆ ਜਾਂ 1100 ਮਹੀਨੇ ਦਾ ਆਉਣਾ, ਉਹ ਨਾ 100 ਦੇ ਬਰਾਬਰ ਹੀ ਰਹਿ ਜਾਣਾ, ਉਹਦੀ ਕੀਮਤ ਹੈ ਜਿਹੜੀ ਉਹ 1000 ਰੁਪਈਆ ਨਹੀਂ ਰਹਿਣਾ। ਤਾਂ ਮੈਨੂੰ ਇੱਥੇ ਹੁਣ ਇੱਕ ਸਮਝ ਨਹੀਂ ਆਉਂਦੀ, ਜੋ ਵੀ ਪੰਜਾਬ ਦੀਆਂ ਔਰਤਾਂ ਨੇ ਉਹ ਪਤਾ ਨਹੀਂ ਮਾਸੂਮ ਹੈ ਜਾਂ ਫਿਰ ਬੇਵਕੂਫ ਹੈ, ਤਾਂ ਉਹਨਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਆ ਕਿ ਸਾਨੂੰ ਇੱਦਾਂ ਦੀ ਮੰਗ ਨਹੀਂ ਰੱਖਣੀ ਚਾਹੀਦੀ, ਬਲਕਿ ਸਾਨੂੰ ਹੋਰ ਇੱਥੇ ਮਤਲਬ ਮੰਗਣ ਵਾਲੀਆਂ ਚੀਜ਼ਾਂ ਬਥੇਰੀਆਂ ਨੇ। ਤੁਹਾਡੇ ਜਵਾਕ ਹੈ ਜਿਹੜੇ ਉਹ ਕੀ ਆ 10ਵੀਂ 11ਵੀਂ ਤੱਕ ਕੀ ਆ ਪੜ੍ਹ ਲੈਂਦੇ ਆ, ਉਹ ਤੋਂ ਬਾਅਦ ਕੀ ਆ ਉਹਨਾਂ ਤੋਂ ਪੜ੍ਹਾਈ ਨਹੀਂ ਕੀਤੀ ਜਾਂਦੀ ਕਿਉਂਕਿ ਕਾਲਜ ਦੀਆਂ ਫੀਸਾਂ ਇੰਨੀਆਂ ਨੇ, ਜਾਂ ਚਲੋ ਕਾਲਜ ਦੀ ਪੜ੍ਹਾਈ ਵੀ ਕਰ ਲੈਂਦੇ ਨੇ, BA ਕਰ ਲੈਂਦੇ ਨੇ, ਉਸ ਤੋਂ ਬਾਅਦ ਕੀ ਉਹ ਕਿਸੇ ਪੇਪਰ ਦੀ ਤਿਆਰੀ ਨਹੀਂ ਕਰ ਸਕਦੇ। ਤਾਂ ਇੱਦਾਂ ਦੀਆਂ ਚੀਜ਼ਾਂ ਮੰਗੋ ਕਿ ਤੁਹਾਡੇ ਜਵਾਕ ਕੀ ਆ ਪੜ੍ਹ ਲੈਣ ਤੇ ਉਸ ਤੋਂ ਬਾਅਦ ਕੀ ਆ ਉਹ ਕਿਸੇ ਪੇਪਰ ਦੀ ਤਿਆਰੀ ਵੀ ਕਰ ਸਕਣ। ਤਾਂ ਇੱਦਾਂ ਦੀਆਂ ਫਾਲਤੂ ਦੀਆਂ ਮੰਗਾਂ ਕਰਕੇ ਨਾ ਤੁਸੀਂ ਨਾਲੇ ਤਾਂ ਆਪਣੇ ਆਪ ਤੇ ਬੋਝ ਪਾ ਰਹੇ ਆ ਤੇ ਨਾਲੇ ਸਰਕਾਰ ਤੇ। ਤਾਂ ਇੱਕ ਗੱਲ ਇੱਥੇ ਹੋਰ ਵੀ ਆ, ਜ਼ਿਆਦਾਤਰ ਲੋਕ ਨਾ ਫੋਰਨ ਨਾਲ ਪੰਜਾਬ ਨੂੰ ਕੰਪੇਅਰ ਕਰਦੇ ਆ ਕਿ ਬਾਹਰਲੇ ਮੁਲਕਾਂ ਵਿੱਚ ਵੀ ਆ ਲੱਖਾਂ ਰੁਪਈਏ ਆ ਜਿਹੜੀ ਸਰਕਾਰ ਹੈ ਉਹ ਲੋਕਾਂ ਨੂੰ ਦਿੰਦੀ ਆ। ਪਰ ਤੁਸੀਂ ਇੱਕ ਹਿਸਾਬ ਲਾਓ, ਅਮਰੀਕਾ ਚਾਹੇ ਜਾਂ ਕੈਨੇਡਾ, ਜੇ ਪੰਜਾਬ ਦੇ 60 ਰੁਪਈਏ ਬਣਦੇ ਆ, ਇੰਡੀਆ ਦੇ ਲਾ ਲਓ ਤੁਸੀਂ 60 ਰੁਪਈਏ, ਤਾਂ ਕੈਨੇਡਾ ਦਾ $1 ਹੀ ਉਹਦੇ ਬਰਾਬਰ ਹੈ। ਤੇ ਬਾਕੀ ਇੱਥੇ ਜਿਹੜੇ ਆਮਦਨ ਦੇ ਸਾਧਨ ਹੈ ਉਹ ਅਲੱਗ ਹੈ ਤੇ ਇੱਥੋਂ ਦੀ ਪੋਪੂਲੇਸ਼ਨ ਵੀ ਬਹੁਤ ਘੱਟ ਹੈ। ਤਾਂ ਤੁਸੀਂ ਇਹ ਕੰਪੈਰੀਜ਼ਨ ਨਹੀਂ ਕਰ ਸਕਦੇ ਕਿ ਇੱਥੋਂ ਦੀ ਸਰਕਾਰ ਹੈ ਜਿਹੜੀ ਇੰਨੇ ਪੈਸੇ ਦਿੰਦੇ ਨੇ।
ਤਾਂ ਇੱਕ ਗੱਲ ਹੋਰ ਹੈ ਕਿ ਇੱਥੇ ਨਾ ਇੱਕ ਬੰਦਾ ਜੇ ਦਿਨ ਵਿੱਚ $100 ਦੀ ਵੀ ਦਿਹਾੜੀ ਲਾ ਕੇ ਆਉਂਦਾ ਤਾਂ ਉਹਦੇ ਵਿੱਚੋਂ ਵੀ ਪਹਿਲਾਂ ਟੈਕਸ ਹੈ ਜਿਹੜਾ ਸਰਕਾਰ ਨੂੰ ਜਾਂਦਾ ਹੈ। ਤਾਂ ਆਪਣੇ ਇੰਡੀਆ ਵਿੱਚ ਤਾਂ ਲੋਕ ਲੱਖਾਂ ਰੁਪਏ ਕਮਾਉਂਦੇ ਨੇ, ਫਿਰ ਵੀ ਸਰਕਾਰ ਨੂੰ ਕੋਈ ਟੈਕਸ ਨਹੀਂ ਦਿੰਦੇ। ਤਾਂ ਪਿੱਛੇ ਜੇ ਤੁਹਾਨੂੰ ਪਤਾ ਹੈ, ਇੱਕ ਬਹੁਤ ਹੀ ਜਿਹੜਾ ਪੁਲਿਸ ਅਫਸਰ ਹੈ ਮਸ਼ਹੂਰ ਸੀਗਾ, ਉਹ ਫੜਿਆ ਗਿਆ ਤੇ ਉਹਦੇ ਕੋਲ ਹੀ ਕਿੰਨੀ ਬਲੈਕ ਮਨੀ ਸੀਗੀ। ਤੇ ਇੱਥੇ ਕਿੰਨੇ ਪੋਲੀਟੀਸ਼ੀਅਨ ਨੇ, ਹੋਰ ਕਿੱਡੇ ਵੱਡੇ ਵੱਡੇ ਅਫਸਰ ਨੇ, ਉਹਨਾਂ ਕੋਲ ਕਿੰਨੀ ਅਮਾਉਂਟ ਵਿੱਚ ਕੀ ਬਲੈਕ ਮਨੀ ਪਈ ਆ। ਤਾਂ ਉਹ ਜੇ ਸਾਰੀ ਬਲੈਕ ਮਨੀ ਵਾਈਟ ਹੁੰਦੀ ਆ ਤਾਂ ਫੇਰ ਆਪਾਂ ਦੂਜੀਆਂ ਕੰਟਰੀਆਂ ਨਾਲ ਕੀ ਆਪਣੇ ਆਪ ਨੂੰ ਕੰਪੇਅਰ ਕਰ ਸਕਦੇ ਆ, ਅਮਰੀਕਾ ਨਾਲ ਜਾਂ ਫਿਰ ਕੈਨੇਡਾ ਨਾਲ, ਇੱਦਾਂ ਦੀਆਂ ਕੰਟਰੀਆਂ ਨਾਲ। ਪਰ ਆਪਣੇ ਤਾਂ ਇੱਕ ਮਾਮੂਲੀ ਸਰਪੰਚ ਤੋਂ ਲੈ ਕੇ ਜਾਂ ਕੋਈ ਪੁਲਿਸ ਦਾ ਅਫਸਰ ਆ, ਉਹਦੇ ਕੋਲ ਹੀ ਇੰਨੀ ਇੰਨੀ ਬਲੈਕ ਮਨੀ ਪਈ ਆ, ਤਾਂ ਆਪਾਂ ਉਹਨਾਂ ਦੇਸ਼ਾਂ ਨਾਲ ਕਿਵੇਂ ਕੰਪੇਅਰ ਕਰ ਸਕਦੇ ਹਾਂ ਆਪਣੇ ਮੁਲਕ ਨੂੰ? ਤਾਂ ਇੱਦਾਂ ਦੀਆਂ ਮੰਗਾਂ ਨਾ ਰੱਖਿਆ ਕਰੋ, ਥੋੜ੍ਹਾ ਜਿਹਾ ਮਤਲਬ ਆਪਣੀ ਅਕਲ ਤੋਂ ਕੰਮ ਲੈਣਾ ਚਾਹੀਦਾ।